ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਰਾਹੁਲ ਹੈ। ਮੇਰਾ ਇਸ ਦੁਨੀਆ ਦੇ ਵਿੱਚ ਮੇਰੀ ਮਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ, ਪਰ ਜਦੋਂ ਤੋਂ ਮੇਰਾ ਵਿਆਹ ਹੋਇਆ ਸੀ ਉਹ ਵੀ ਬਿਮਾਰ ਰਹਿਣ ਲੱਗ ਗਈ ਸੀ ਅਤੇ ਜਦੋਂ ਵਿਆਹ ਦੇ ਦੋ ਸਾਲ ਬਾਅਦ ਰੱਬ ਨੇ ਮੈਨੂੰ ਦੋ ਧੀਆਂ ਦਿੱਤੀਆਂ ਤਾਂ ਉਦੋਂ ਮੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ। ਮੇਰੇ ਪਿਤਾ ਜੀ ਦੀ ਅੱਜ ਤੋਂ ਦਸ ਸਾਲ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਅੱਜ ਮੇਰੀ ਮਾਂ ਵੀ ਸਾਨੂੰ ਛੱਡ ਕੇ ਜਾ ਚੁੱਕੀ ਸੀ। ਨਾ ਹੀ ਮੇਰਾ ਕੋਈ ਭਰਾ ਸੀ ਤੇ ਨਾ ਹੀ ਮੇਰੀ ਭੈਣ ਸੀ। ਹਾਂ, ਮੇਰੇ ਕੁਝ ਰਿਸ਼ਤੇਦਾਰ ਸੀ, ਉਹ ਪਿੰਡ ਵਿੱਚ ਰਹਿੰਦੇ ਸੀ, ਪਰ ਮੈਂ ਆਪਣੀ ਮਾਂ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਵਿੱਚ ਰਿਹਾ। ਮੇਰੀ ਮਾਂ ਦੇ ਚਲੇ ਜਾਣ ਤੋਂ ਬਾਅਦ ਮੇਰੀ ਪਤਨੀ ਅਤੇ ਮੇਰੀਆਂ ਦੋ ਧੀਆਂ ਸੀ ਜੋ ਮੇਰੀ ਕੁੱਲ ਦੁਨੀਆ ਸੀ। ਮੈਨੂੰ ਉਸ ਵਕਤ ਬਹੁਤ ਸਦਮਾ ਲੱਗਿਆ ਸੀ, ਪਰ ਵਕਤ ਗੁਜ਼ਰਨ ਦੇ ਨਾਲ-ਨਾਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਰੁੱਝ ਗਿਆ ਸੀ। ਮੇਰੀ ਪਤਨੀ ਮੇਰੇ ਨਾਲ ਬਹੁਤ ਮੁਹੱਬਤ ਕਰਦੀ ਸੀ ਅਤੇ ਮੇਰੀਆਂ ਦੋਨੋਂ ਬੇਟੀਆਂ ਹੀ ਖੂਬਸੂਰਤ ਅਤੇ ਮੇਰੀਆਂ ਲਾਡਲੀਆਂ ਸੀ। ਮੇਰੀ ਪਤਨੀ ਦਾ ਰਹਿਣ ਸਹਿਣ ਬਿਲਕੁਲ ਸਿੱਧਾ ਸਾਦਾ ਸੀ। ਉਸ ਨੇ ਅੱਜ ਤੱਕ ਮੈਨੂੰ ਕੋਈ ਵੀ ਫਰਮਾਇਸ਼ ਨਹੀਂ ਕੀਤੀ ਸੀ। ਮੈਂ ਜੋ ਵੀ ਉਸ ਨੂੰ ਲੈ ਕੇ ਦਿੰਦਾ ਸੀ ਉਹ ਉਸੇ ਵਿੱਚ ਖੁਸ਼ ਹੋ ਜਾਂਦੀ। ਮੈਂ ਹਰ ਸਾਲ ਆਪਣੀਆਂ ਬੇਟੀਆਂ ਦਾ ਜਨਮ ਦਿਨ ਬਹੁਤ ਧੂਮ-ਧਾਮ ਨਾਲ ਮਨਾਉਂਦਾ ਸੀ। ਮੇਰੀ ਵੱਡੀ ਬੇਟੀ ਦਾ ਨਾਮ ਸੋਨੀ ਅਤੇ ਛੋਟੀ ਦਾ ਨਾਮ ਰਾਬੀਆ ਸੀ। ਵਕਤ ਗੁਜ਼ਰਦਾ ਗਿਆ ਤੇ ਉਹ ਦੋਨੋਂ ਚੌਦਾਂ ਸਾਲ ਦੀਆਂ ਹੋ ਗਈਆਂ ਸੀ। ਮੇਰੇ ਗੁਆਂਢ ਵਿੱਚ ਸੁਮਨ ਰਹਿੰਦੀ ਸੀ, ਜੋ ਮੇਰੀਆਂ ਮੇ ਬੇਟੀਆਂ ਦੀ ਸਹੇਲੀ ਸੀ। ਉਹ ਅਕਸਰ ਸਾਡੇ ਘਰ ਆ ਜਾਂਦੀ ਤੇ ਮੇਰੀਆਂ ਬੇਟੀਆਂ ਉਸ ਦੇ ਨਾਲ ਖੇਡਦੀਆਂ ਸੀ। ਅੱਜ ਮੇਰੀਆਂ ਬੇਟੀਆਂ ਦਾ ਜਨਮ ਦਿਨ ਸੀ ਅਤੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਮੈਂ ਆਫਿਸ ਤੋਂ ਨਿਕਲਣ ਤੋਂ ਬਾਅਦ ਬਾਜ਼ਾਰ ਗਿਆ ਸੀ, ਜਿੱਥੋਂ ਮੈਂ ਆਪਣੀਆਂ ਬੇਟੀਆਂ ਦੇ ਲਈ ਗਿਫਟ ਖਰੀਦਣੇ ਸੀ। ਬਾਜ਼ਾਰ ਵਿੱਚ ਮੈਨੂੰ ਕਾਫੀ ਦੇਰ ਹੋ ਗਈ ਅਤੇ ਅੱਜ ਮੇਰਾ ਮੋਬਾਈਲ ਵੀ ਬੰਦ ਹੋ ਗਿਆ ਸੀ ਕਿਉਂਕਿ ਉਸ ਦੀ ਚਾਰਜਿੰਗ ਬਹੁਤ ਘੱਟ ਸੀ। ਪਰ ਜਦੋਂ ਮੈਂ ਘਰ ਪਹੁੰਚਿਆ ਤਾਂ ਸਾਹਮਣੇ ਦਾ ਮੰਜ਼ਰ ਵੇਖ ਕੇ ਮੇਰੀਆਂ ਚੀਕਾਂ ਨਿਕਲ ਗਈਆਂ। ਮੇਰੀ ਪਤਨੀ ਅਤੇ ਮੇਰੀ ਮੇਰੀਆਂ ਬੇਟੀਆਂ ਇਸ ਦੁਨੀਆ ਵਿੱਚ ਨਹੀਂ ਰਹੀਆਂ ਸੀ, ਕਿਉਂਕਿ ਘਰ ਵਿੱਚ ਸ਼ਾਰਟ ਸਰਕਟ ਹੋਣ ਦੀ ਵਜ੍ਹਾ ਦੇ ਨਾਲ ਅੱਗ ਲੱਗ ਗਈ ਸੀ। ਮੁਹੱਲੇ ਵਿੱਚ ਕਾਫੀ ਸਾਰੇ ਲੋਕ ਮੈਨੂੰ ਜਾਣਦੇ ਸੀ। ਉਹਨਾਂ ਨੇ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਫੋਨ ਬੰਦ ਸੀ। ਮੇਰੀ ਪਤਨੀ ਅਤੇ ਬੇਟੀਆਂ ਦੀ ਕਰੰਟ ਲੱਗਣ ਦੀ ਵਜ੍ਹਾ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ ਸੀ। ਮੁਹੱਲੇ ਵਾਲਿਆਂ ਦਾ ਕਹਿਣਾ ਸੀ ਕਿ ਉਹਨਾਂ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਪਰ ਜਦੋਂ ਉਹ ਦਰਵਾਜ਼ਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਏ ਉਦੋਂ ਤੱਕ ਮੇਰੀ ਪਤਨੀ ਅਤੇ ਬੇਟੀਆਂ ਨੇ ਦਮ ਤੋੜ ਦਿੱਤਾ ਸੀ। ਕਰੰਟ ਲੱਗਣ ਦੀ ਵਜ੍ਹਾ ਦੇ ਨਾਲ ਉਹਨਾਂ ਤਿੰਨਾਂ ਦਾ ਨੱਬੇ ਪਰਸੈਂਟ ਸਰੀਰ ਸੜ ਚੁੱਕਿਆ ਸੀ। ਸੰਸਕਾਰ ਵਾਲੇ ਦਿਨ ਮੇਰੀਆਂ ਬੇਟੀਆਂ ਦੀ ਸਹੇਲੀ ਸੁਮਨ ਵੀ ਬਹੁਤ ਰੋ ਰਹੀ ਸੀ। ਸਾਡੇ ਵਿਆਹ ਨੂੰ ਸੋਲਾਂ ਸਾਲ ਹੋਏ ਸੀ ਅਤੇ ਮੇਰੀ ਹਮਸਫਰ ਮੈਨੂੰ ਛੱਡ ਕੇ ਚਲੀ ਗਈ ਸੀ। ਸ਼ਾਇਦ ਮੈਂ ਬਹੁਤ ਬਦਕਿਸਮਤ ਇਨਸਾਨ ਸੀ, ਮੇਰਾ ਸਾਰਾ ਕੁਝ ਲੁੱਟ ਚੁੱਕਿਆ ਸੀ। ਸਾਰਿਆਂ ਦਾ ਕਹਿਣਾ ਸੀ ਕਿ ਇਹ ਹਾਦਸਾ ਕੁਦਰਤੀ ਤੌਰ ਤੇ ਹੋਇਆ ਹੈ, ਇਸ ਕਰਕੇ ਮੈਂ ਰੋ ਧੋ ਕੇ ਚੁੱਪ ਹੋ ਗਿਆ। ਹੁਣ ਮੈਂ ਸਾਰਾ ਕੁਝ ਛੱਡ ਦਿੱਤਾ ਸੀ, ਬਸ ਇੰਨਾ ਹੀ ਕੰਮ ਕਰਦਾ ਸੀ ਕਿ ਦੋ ਵਕਤ ਦੀ ਰੋਟੀ ਖਾ ਸਕਾਂ।
ਪਰ ਮੇਰਾ ਦਿਲ ਹਰ ਵਕਤ ਵਿਰਾਗ ਵਿੱਚ ਰਹਿੰਦਾ ਸੀ। ਘਰ ਜਾਂਦਾ ਤਾਂ ਮੈਨੂੰ ਆਪਣੀ ਪਤਨੀ ਅਤੇ ਬੇਟੀਆਂ ਦੀ ਯਾਦ ਆਉਂਦੀ ਸੀ। ਸੋਚਦਾ ਸੀ ਕਿ ਉਹ ਹੁਣੇ ਰਸੋਈ ਵਿੱਚੋਂ ਬਾਹਰ ਨਿਕਲੇਗੀ ਅਤੇ ਕਹੇਗੀ ਕਿ ਖਾਣਾ ਬਣ ਗਿਆ ਹੈ, ਤੁਸੀਂ ਮੂੰਹ ਹੱਥ ਧੋ ਲਓ, ਮੈਂ ਖਾਣਾ ਲਗਾ ਦਿੰਦੀ ਹਾਂ। ਮੇਰੀਆਂ ਬੇਟੀਆਂ ਭੱਜਦੀਆਂ ਭੱਜਦੀਆਂ ਮੇਰੇ ਕੋਲ ਆਉਣਗੀਆਂ ਤੇ ਕਹਿਣਗੀਆਂ ਕਿ ਪਾਪਾ ਜੀ, ਅੱਜ ਅਸੀਂ ਸਕੂਲ ਦੇ ਵਿੱਚ ਆਹ ਕੀਤਾ, ਉਹ ਕੀਤਾ। ਮੈਨੂੰ ਉਹ ਸਾਰੇ ਪਲ ਯਾਦ ਆਉਂਦੇ ਸੀ ਜੋ ਮੈਂ ਆਪਣੀ ਪਤਨੀ ਅਤੇ ਬੇਟੀਆਂ ਦੇ ਨਾਲ ਗੁਜ਼ਾਰੇ ਸੀ। ਜਦੋਂ ਵੀ ਮੈਂ ਆਫਿਸ ਤੋਂ ਘਰ ਆਉਂਦਾ ਸੀ ਤਾਂ ਆਪਣੀਆਂ ਬੇਟੀਆਂ ਨੂੰ ਵੇਖ ਕੇ ਸਾਰੀ ਦਿਨ ਦੀ ਥਕਾਵਟ ਦੂਰ ਹੋ ਜਾਂਦੀ ਸੀ ਅਤੇ ਮੈਂ ਇੱਕ ਵਾਰ ਫਿਰ ਤੋਂ ਇਸ ਜ਼ਮਾਨੇ ਦੇ ਨਾਲ ਲੜਨ ਦੇ ਲਈ ਤਿਆਰ ਹੋ ਜਾਂਦਾ ਸੀ। ਪਰ ਹੁਣ ਇਹ ਸਾਰਾ ਕੁਝ ਮੇਰੇ ਤੋਂ ਦੂਰ ਹੋ ਗਿਆ ਸੀ। ਮੈਂ ਆਪਣੀ ਜ਼ਿੰਦਗੀ ਦੇ ਰਾਹ ਹੀ ਬਦਲ ਲਏ ਸੀ। ਮੈਂ ਲੋਕਾਂ ਦੀ ਮਦਦ ਕਰਦਾ ਹੁੰਦਾ ਸੀ। ਜਦੋਂ ਕਦੇ ਮੁਹੱਲੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਤਾਂ ਮੈਂ ਉਹਨਾਂ ਦੇ ਨਾਲ ਕਬਰਸਤਾਨ ਜਾ ਕੇ ਕਬਰ ਪੁੱਟਣ ਵਿੱਚ ਮਦਦ ਕਰਦਾ। ਮੇਰੀਆਂ ਬੇਟੀਆਂ ਤੇ ਪਤਨੀ ਵੀ ਤਾਂ ਉੱਥੇ ਹੀ ਦਫਨ ਸੀ। ਰਾਤ ਹੁੰਦੇ ਹੀ ਮੈਂ ਕਬਰਸਤਾਨ ਵਿੱਚ ਚਲਿਆ ਜਾਂਦਾ ਸੀ। ਉੱਥੇ ਮੈਨੂੰ ਆਪਣੇ ਪਰਿਵਾਰ ਦੇ ਕੋਲ ਬੈਠ ਕੇ ਸਕੂਨ ਮਿਲਦਾ ਸੀ। ਮੈਂ ਕਈ ਕਈ ਘੰਟੇ ਉੱਥੇ ਬੈਠ ਕੇ ਉਹਨਾਂ ਨਾਲ ਗੱਲਾਂ ਕਰਦਾ। ਏਦਾਂ ਲੱਗਦਾ ਸੀ ਜਿੱਦਾਂ ਮੇਰੀ ਸਾਰੀ ਕਾਇਨਾਤ ਇੱਥੇ ਹੀ ਪਈ ਆ। ਇੱਕ ਦਿਨ ਮੇਰਾ ਗੁਆਂਢੀ ਕਹਿਣ ਲੱਗਾ ਕਿ ਸਾਡੇ ਮੁਹੱਲੇ ਵਿੱਚ ਬਹੁਤ ਹੀ ਅਜੀਬ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਪਿਛਲੇ ਦਿਨ ਰਕੇਸ਼ ਭਾਈ ਸਾਹਿਬ ਦੀ ਕੁੜੀ ਸੁਮਨ ਸਕੂਲ ਤੋਂ ਵਾਪਸ ਆ ਰਹੀ ਸੀ, ਪਰ ਰਸਤੇ ਵਿੱਚ ਉਸ ਨੂੰ ਕੋਈ ਚੁੱਕ ਕੇ ਲੈ ਗਿਆ ਤੇ ਜ਼ਬਰਦਸਤੀ ਤੋਂ ਬਾਅਦ ਵਾਪਸ ਗਲੀ ਦੇ ਵਿੱਚ ਸੁੱਟ ਗਿਆ ਅਤੇ ਰਕੇਸ਼ ਨੇ ਮੁਹੱਲੇ ਵਿੱਚ ਕਿਸੇ ਨੂੰ ਵੀ ਕੁਝ ਨਹੀਂ ਕਿਹਾ। ਉਹ ਡਰਦਾ ਸੀ ਕਿ ਮੁਹੱਲੇ ਵਾਲੇ ਮੇਰੀ ਬੇਟੀ ਦਾ ਤਮਾਸ਼ਾ ਬਣਾ ਦੇਣਗੇ। ਮੈਂ ਕਿਹਾ, ਕੀ ਤਮਾਸ਼ਾ ਤਾਂ ਪਹਿਲਾਂ ਹੀ ਬਣ ਚੁੱਕਿਆ ਆ। ਉਹ ਮੁਹੱਲੇ ਵਾਲਿਆਂ ਨਾਲ ਗੱਲ ਕਰਨ ਤਾਂ ਕੋਈ ਹੱਲ ਨਿਕਲ ਸਕਦਾ ਆ। ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦੇ ਤਰੀਕੇ ਆ ਕਿ ਅਪਰਾਧੀ ਫੜਿਆ ਹੀ ਜਾਂਦਾ ਆ। ਡੀ ਐਨ ਏ ਟੈਸਟ ਕਰਵਾਇਆ ਜਾਵੇ ਤਾਂ ਸਾਰਾ ਕੁਝ ਪਤਾ ਚੱਲ ਜਾਂਦਾ ਆ। ਜਿਸ ਨੇ ਸੁਮਨ ਦੇ ਨਾਲ ਇਹ ਸਾਰਾ ਕੁਝ ਕੀਤਾ ਸੀ, ਉਹ ਹੁਣ ਦੁਬਾਰਾ ਵੀ ਉਸ ਤਰ੍ਹਾਂ ਦੀ ਹਰਕਤ ਕਰ ਸਕਦਾ ਆ। ਉਸ ਆਦਮੀ ਨੇ ਕਿਹਾ ਕਿ ਅੱਜ ਹੀ ਅਸੀਂ ਇਹ ਗੱਲ ਸਾਰੇ ਇਕੱਠੇ ਹੋ ਕੇ ਕਰ ਰਹੇ ਸੀ, ਪਰ ਜਿਸ ਦੀ ਬੇਟੀ ਆ ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ। ਉਹ ਕਹਿੰਦਾ ਕਿ ਜਿੰਨਾ ਬੁਰਾ ਸਾਡੇ ਨਾਲ ਹੋਣਾ ਸੀ ਹੋ ਗਿਆ ਆ, ਹੁਣ ਅਸੀਂ ਆਪਣਾ ਤਮਾਸ਼ਾ ਨਹੀਂ ਬਣਾਉਣਾ ਚਾਹੁੰਦੇ ਅਤੇ ਸੁਣਿਆ ਹੈ ਕਿ ਉਹ ਸੁਮਨ ਦਾ ਵਿਆਹ ਵੀ ਕਰ ਰਿਹਾ ਆ। ਮੈਂ ਕਿਹਾ ਕਿ ਸੁਮਨ ਦੇ ਸਹੁਰਾ ਪਰਿਵਾਰ ਨੂੰ ਇਹ ਗੱਲ ਪਤਾ ਲੱਗੀ ਗਈ ਤਾਂ ਉਸ ਲੜਕੀ ਦੇ ਨਾਲ ਹੋਰ ਵੀ ਜ਼ਿਆਦਾ ਬੁਰਾ ਸਲੂਕ ਕਰਨਗੇ। ਇਹ ਜ਼ਮਾਨਾ ਤਾਂ ਚੰਗੀ ਭਲੀ ਔਰਤ ਨੂੰ ਨਹੀਂ ਬਖਸ਼ਦਾ, ਫਿਰ ਏਦਾਂ ਦੀ ਲੜਕੀ ਦੇ ਨਾਲ ਕਿੱਦਾਂ ਦਾ ਰਵੱਈਆ ਰੱਖਿਆ ਜਾਵੇਗਾ? ਮੈਂ ਜ਼ਿਆਦਾ ਦਿਲਚਸਪੀ ਨਾ ਲਈ। ਇੱਕ ਦਿਨ ਮੈਂ ਬਾਜ਼ਾਰੋਂ ਘਰ ਨੂੰ ਵਾਪਸ ਆ ਰਿਹਾ ਸੀ ਕਿ ਮੇਰੇ ਵਿੱਚ ਇੱਕ ਲੜਕਾ ਟਕਰਾਇਆ। ਗਲਤੀ ਉਸ ਲੜਕੇ ਦੀ ਸੀ। ਉਹ ਆਪਣੇ ਫੋਨ ਦੇ ਵਿੱਚ ਬਿਜੀ ਸੀ। ਮੈਂ ਤਾਂ ਸਿੱਧਾ ਆਪਣੇ ਰਸਤੇ ਤੇ ਚੱਲਦਾ ਹੋਇਆ ਜਾ ਰਿਹਾ ਸੀ। ਉਹ ਖੁਦ ਹੀ ਆ ਕੇ ਮੇਰੇ ਨਾਲ ਟਕਰਾ ਗਿਆ ਸੀ। ਮੈਂ ਕਿਹਾ ਕਿ ਬੇਟਾ, ਦੇਖ ਕੇ ਚੱਲਿਆ ਕਰੋ। ਉਸ ਨੇ ਕਿਹਾ ਕਿ ਬੁੱਢਿਆ, ਤੂੰ ਦੇਖ ਕੇ ਚੱਲਿਆ ਕਰ। ਉਸ ਨੇ ਮੈਨੂੰ ਇੰਨੇ ਬੁਰੇ ਅਲਫਾਜ਼ਾਂ ਦੇ ਨਾਲ ਬੁਲਾਇਆ ਸੀ, ਜਦ ਕਿ ਮੇਰਾ ਤਾਂ ਮੈਂ ਤਾਂ ਉਸ ਨੂੰ ਬੇਟਾ ਕਹਿ ਕੇ ਬੁਲਾਇਆ ਸੀ।
ਮੈਂ ਉਸ ਦੀ ਸ਼ਕਲ ਚੰਗੀ ਤਰ੍ਹਾਂ ਦੇਖ ਲਈ ਸੀ। ਉਹ ਦੇਖਣ ਦੇ ਵਿੱਚ ਹੀ ਕੋਈ ਅਵਾਰਾ ਲੜਕਾ ਲੱਗ ਰਿਹਾ ਸੀ, ਜਿਸ ਦੀ ਜੇਬ ਵਿੱਚ ਮਾਂ-ਪਿਓ ਨੇ ਪੈਸੇ ਭਰ ਦਿੱਤੇ ਸੀ, ਹੱਥ ਵਿੱਚ ਮਹਿੰਗਾ ਮੋਬਾਈਲ ਫੜਾ ਦਿੱਤਾ ਸੀ, ਪਰ ਤਮੀਜ਼ ਤੋਂ ਖਾਲੀ ਸੀ। ਇਸ ਕਰਕੇ ਉਸ ਦੇ ਨਾਲ ਬਹਿਸ ਕਰਨਾ ਬੇਕਾਰ ਸੀ। ਮੈਨੂੰ ਘੂਰਦਾ ਹੋਇਆ ਉਹ ਉੱਥੋਂ ਚਲਾ ਗਿਆ, ਪਰ ਉਸ ਦੀ ਸ਼ਕਲ ਮੇਰੀਆਂ ਅੱਖਾਂ ਦੇ ਵਿੱਚ ਛਾਪ ਗਈ। ਮੈਂ ਸੋਚ ਰਿਹਾ ਸੀ ਕਿ ਕਿੱਦਾਂ ਦੀ ਪਰਵਰਿਸ਼ ਕੀਤੀ ਹੋਵੇਗੀ ਇਸ ਦੇ ਮਾਂ-ਬਾਪ ਨੇ ਕਿ ਉਹ ਰਾਹ ਚੱਲਦੇ ਹੋਏ ਕਿਸੇ ਆਦਮੀ ਦੇ ਨਾਲ ਟਕਰਾ ਗਿਆ ਤਾਂ ਉਹ ਮਾਫੀ ਮੰਗਣ ਦੀ ਬਜਾਏ ਉਸੇ ਨੂੰ ਹੀ ਗੱਲਾਂ ਸੁਣਾ ਰਿਹਾ ਆ। ਜਦੋਂ ਇਨਸਾਨ ਤਜਰਬੇਕਾਰ ਹੋ ਜਾਂਦਾ ਆ ਤਾਂ ਉਹ ਸ਼ਕਲਾਂ ਦੇਖ ਕੇ ਹੀ ਪਹਿਚਾਨ ਜਾਂਦਾ ਆ ਕਿ ਕੌਣ ਕਿੱਦਾਂ ਦਾ ਲੜਕਾ ਆ। ਲੜਕੇ ਦੀ ਸ਼ਕਲ ਦੇਖ ਕੇ ਹੀ ਪਤਾ ਲੱਗ ਜਾਂਦਾ ਆ ਕਿ ਉਹ ਲੋਫਰ ਆ ਜਾਂ ਜ਼ਿੰਮੇਵਾਰੀ ਨਿਭਾਉਣ ਵਾਲਾ, ਅਤੇ ਲੜਕੀ ਦੀ ਸ਼ਕਲ ਵੇਖ ਕੇ ਇਹ ਪਤਾ ਲੱਗ ਜਾਂਦਾ ਹੈ ਕਿ ਉਸ ਨੂੰ ਘਰ ਬਣਾਉਣ ਦਾ ਸ਼ੌਂਕ ਹੈ ਜਾਂ ਸਿਰਫ ਫੈਸ਼ਨ ਅਤੇ ਮੇਕਅਪ ਦਾ ਹੀ ਸ਼ੌਂਕ ਆ। ਇੱਕ ਦਿਨ ਜਦੋਂ ਮੈਂ ਮੋਬਾਈਲ ਮੋਬਾਈਲ ਵੇਖ ਰਿਹਾ ਸੀ ਤੇ ਮੇਰੇ ਸਾਹਮਣੇ ਇੱਕ ਵੀਡੀਓ ਆਈ। ਸ਼ਾਇਦ ਕਿਸੇ ਨੇ ਬਹੁਤ ਹੀ ਗੰਭੀਰ ਮੁੱਦੇ ਤੇ ਫਿਲਮ ਬਣਾਈ ਸੀ ਅਤੇ ਉਸ ਦਾ ਇੱਕ ਛੋਟਾ ਜਿਹਾ ਕਲਿੱਪ ਮੇਰੇ ਸਾਹਮਣੇ ਆ ਗਿਆ ਸੀ। ਉਸ ਵਿੱਚ ਇੱਕ ਔਰਤ ਕਹਿ ਰਹੀ ਸੀ ਕਿ ਇਸ ਮੁਰਦਾ ਔਰਤ ਨੂੰ ਦਫਨਾਉਣ ਤੋਂ ਪਹਿਲਾਂ ਇਸ ਦੀਆਂ ਦੋਨੋਂ ਲੱਤਾਂ ਨੂੰ ਚੰਗੀ ਤਰ੍ਹਾਂ ਬੰਨ੍ਹ ਦਿਓ। ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਆ, ਕਿਉਂਕਿ ਸਾਡੀਆਂ ਫਿਲਮਾਂ ਵੀ ਤਾਂ ਸਾਡੇ ਜ਼ਮਾਨੇ ਦਾ ਹੀ ਰੂਪ ਹੁੰਦੀਆਂ ਨੇ ਕਿ ਬਾਕੀ ਸਾਡਾ ਜ਼ਮਾਨਾ ਇਸ ਪਾਸੇ ਜਾ ਰਿਹਾ ਸੀ। ਹਜੇ ਮੈਂ ਇਹ ਸਭ ਦੇਖ ਹੀ ਰਿਹਾ ਸੀ ਕਿ ਅਚਾਨਕ ਮੈਨੂੰ ਆਪਣੀਆਂ ਬੇਟੀਆਂ ਦਾ ਖਿਆਲ ਆ ਗਿਆ। ਨਾ ਜਾਣੇ ਕਿਉਂ ਮੈਨੂੰ ਉਹਨਾਂ ਦੀ ਯਾਦ ਇਸ ਤਰ੍ਹਾਂ ਆਈ ਕਿ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਹਜੇ ਮੈਂ ਆਪਣੇ ਅੱਥਰੂ ਸਾਫ਼ ਹੀ ਕਰ ਰਿਹਾ ਸੀ ਕਿ ਇੱਕ ਲੜਕਾ ਉੱਥੇ ਭੱਜਦਾ ਹੋਇਆ ਆਇਆ। ਉਹ ਕਹਿਣ ਲੱਗਾ, ਉਹ ਲੜਕੀ ਸੁਮਨ ਜਿਸ ਦੇ ਨਾਲ ਜ਼ਬਰਦਸਤੀ ਹੋਈ ਸੀ, ਉਸ ਦਾ ਬਾਪ ਉਸ ਦਾ ਵਿਆਹ ਕਰਨਾ ਚਾਹੁੰਦਾ ਆ। ਉਸ ਕੁੜੀ ਨੇ ਬਹੁਤ ਜ਼ਿਆਦਾ ਨੀਂਦ ਦੀਆਂ ਗੋਲੀਆਂ ਖਾ ਲਈਆਂ ਨੇ ਤੇ ਇਸ ਦੁਨੀਆ ਵਿੱਚੋਂ ਚਲੀ ਗਈ ਆ। ਉਸ ਦਾ ਬਾਪ ਕਹਿੰਦਾ ਹੈ ਕਿ ਮੇਰੀ ਬੇਟੀ ਦੇ ਜਨਾਜ਼ੇ ਦੇ ਵਿੱਚ ਕੋਈ ਵੀ ਨਾ ਆਵੇ, ਕਿਉਂਕਿ ਜੇਕਰ ਲੋਕ ਆਉਣਗੇ ਤਾਂ ਸਵਾਲ ਕਰਨਗੇ ਕਿ ਜਵਾਨ ਲੜਕੀ ਨੇ ਖੁਦਕੁਸ਼ੀ ਕਿਉਂ ਕੀਤੀ ਆ। ਮੈਂ ਆਪਣਾ ਸਿਰ ਫੜ ਲਿਆ, ਕਿਉਂਕਿ ਮੈਂ ਉਸ ਇਨਸਾਨ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਉਸ ਦੀ ਬੇਟੀ ਸੁਮਨ ਮੇਰੀਆਂ ਬੇਟੀਆਂ ਦੀ ਬਹੁਤ ਚੰਗੀ ਸਹੇਲੀ। ਮੈਂ ਕਿਹਾ ਕਿ ਹੁਣ ਕੀ ਕਰਨਾ ਆ? ਉਸਨੇ ਕਿਹਾ ਕਿ ਜਲਦੀ ਜਲਦੀ ਲੜਕੀ ਦੀ ਕਬਰ ਬਣਾਉਣੀ ਆ, ਤੁਸੀਂ ਮੇਰੇ ਨਾਲ ਚੱਲੋ। ਮੈਂ ਕਿਹਾ, ਚਲੋ ਠੀਕ ਆ, ਮੈਂ ਆਉਂਦਾ ਹਾਂ। ਮੇਰਾ ਦਿਲ ਭਾਰੀ ਹੋ ਗਿਆ ਸੀ। ਮੈਂ ਕਿਉਂ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਸੂਰਤ ਹਾਲ ਵਿੱਚ ਪਾਉਂਦਾ? ਮੈਂ ਆਪਣੀਆਂ ਬੇਟੀਆਂ ਨੂੰ ਵੀ ਖੁਦ ਹੀ ਕਬਰ ਵਿੱਚ ਉਤਾਰਿਆ ਸੀ। ਮੁਹੱਲੇ ਵਾਲੇ ਵੀ ਮੇਰੀ ਇੱਜ਼ਤ ਕਰਦੇ ਸੀ। ਉਹਨਾਂ ਨੂੰ ਮੇਰੇ ਉੱਪਰ ਪੂਰਾ ਭਰੋਸਾ ਸੀ। ਉਹ ਜਾਣਦੇ ਸੀ ਕਿ ਮੈਂ ਇੱਕ ਦੁਖੀ ਇਨਸਾਨ ਹਾਂ। ਮੇਰਾ ਪੂਰਾ ਪਰਿਵਾਰ ਇਸ ਦੁਨੀਆ ਤੋਂ ਜਾ ਚੁੱਕਿਆ ਹੈ। ਬੇਟੀਆਂ ਤਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਮੈਂ ਸਾਰਿਆਂ ਨੂੰ ਹੀ ਆਪਣੀਆਂ ਬੇਟੀਆਂ ਦੀ ਨਜ਼ਰ ਨਾਲ ਦੇਖਦਾ ਸੀ। ਇਸ ਕਰਕੇ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਸੀ। ਤਾਂ ਹੀ ਤਾਂ ਇਹ ਲੜਕਾ ਮੈਨੂੰ ਬੁਲਾਉਣ ਦੇ ਲਈ ਆਇਆ ਸੀ ਕਿ ਮਾਮਲਾ ਇੱਦਾਂ ਦਾ ਹੈ ਕਿ ਉਸਦਾ ਬਾਪ ਚਾਹੁੰਦਾ ਹੈ ਕਿ ਮੈਂ ਬਸ ਜਲਦੀ ਜਲਦੀ ਉਸਨੂੰ ਦਫਨਾ ਦੇਵਾਂ।
ਮੈਂ ਉਸ ਦੇ ਨਾਲ ਚਲਿਆ ਗਿਆ, ਪਰ ਉਸ ਦੇ ਬਾਪ ਨੂੰ ਵੇਖ ਕੇ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਵੀ ਅੱਥਰੂ ਨਹੀਂ ਸੀ। ਉਹ ਬਸ ਇਹੀ ਕਹਿ ਰਿਹਾ ਸੀ ਕਿ ਰੱਬ ਕਿਸੇ ਨੂੰ ਵੀ ਬੇਟੀ ਨਾ ਦੇਵੇ, ਬੇਟੀਆਂ ਤਾਂ ਹੁੰਦੀਆਂ ਹੀ ਬਦਨਾਮੀ ਫੈਲਾਉਣ ਦੇ ਲਈ। ਹੁਣ ਮੈਂ ਕਿਸ ਕਿਸ ਨੂੰ ਜਵਾਬ ਦਿੰਦਾ ਫਿਰਾਂਗਾ? ਇਸ ਤੋਂ ਪਹਿਲਾਂ ਕਿ ਪੁਲਿਸ ਆ ਜਾਵੇ, ਜਲਦੀ ਜਲਦੀ ਇਹ ਕੰਮ ਨਿਪਟਾਓ। ਮੈਂ ਆਪਣੀ ਬੇਟੀ ਦਾ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦਾ, ਨਹੀਂ ਤਾਂ ਗੱਲ ਕਿਤੇ ਦੀ ਕਿਤੇ ਪਹੁੰਚ ਜਾਵੇਗੀ। ਮੈਂ ਸੋਚ ਰਿਹਾ ਸੀ ਕਿ ਸੁਮਨ ਦੀ ਮਾਂ ਤੇ ਕੀ ਗੁਜ਼ਰ ਰਹੀ ਹੋਵੇਗੀ, ਕਿਉਂਕਿ ਔਲਾਦ ਦੇ ਨਾਲ ਤਾਂ ਸਭ ਤੋਂ ਜ਼ਿਆਦਾ ਮੁਹੱਬਤ ਮਾਂ ਨੂੰ ਹੀ ਹੁੰਦੀ ਆ। ਉਹ ਤਾਂ ਰੋ ਰਹੀ ਹੋਵੇਗੀ, ਤੜਫ ਰਹੀ ਹੋਵੇਗੀ। ਸੁਣਨ ਵਿੱਚ ਆਇਆ ਸੀ ਕਿ ਸੁਮਨ ਦੇ ਪਿਓ ਨੇ ਸੁਮਨ ਦੀ ਮਾਈਅਤ ਨੂੰ ਘਰ ਵਿੱਚ ਪੰਜ ਮਿੰਟ ਵੀ ਨਹੀਂ ਰੱਖਣ ਦਿੱਤਾ ਸੀ। ਜਿੱਦਾਂ ਹੀ ਪਤਾ ਲੱਗਾ ਕਿ ਬੇਟੀ ਦੁਨੀਆ ਵਿੱਚੋਂ ਚਲੀ ਗਈ ਹੈ, ਦਸ ਮਿੰਟਾਂ ਦੇ ਵਿੱਚ ਵਿੱਚ ਹੀ ਉਸ ਨੂੰ ਜਨਾਜ਼ੇ ਤੇ ਲਟਾ ਦਿੱਤਾ ਗਿਆ ਤੇ ਇੱਥੇ ਲੈ ਆਇਆ। ਨਵਾਇਆ ਵੀ ਜਲਦੀ ਜਲਦੀ ਗਿਆ ਸੀ। ਕਬਰ ਦੀ ਖੁਦਾਈ ਸ਼ੁਰੂ ਹੋ ਗਈ। ਜਦੋਂ ਮਈਅਤ ਨੂੰ ਮੈਨੂੰ ਫੜਾਇਆ ਗਿਆ ਤਾਂ ਨਾ ਜਾਣੇ ਮੈਨੂੰ ਇਦਾਂ ਕਿਉਂ ਲੱਗਿਆ ਜਿੱਦਾਂ ਸੁਮਨ ਜਿੰਦਾ ਹੈ, ਉਹ ਸਾਹ ਲੈ ਰਹੀ ਆ। ਫਿਰ ਮੈਂ ਸੋਚਿਆ ਕਿ ਮੈਨੂੰ ਵਹਿਮ ਹੋ ਰਿਹਾ ਆ, ਇੱਦਾਂ ਦਾ ਕੁਝ ਵੀ ਨਹੀਂ ਹੈ। ਸ਼ਾਇਦ ਮੇਰੇ ਦਿਲ ਦੇ ਵਿੱਚ ਮੇਰੀਆਂ ਬੇਟੀਆਂ ਦਾ ਖਿਆਲ ਆ ਗਿਆ ਸੀ। ਸ਼ਾਇਦ ਇਹ ਮੇਰਾ ਦੁੱਖ ਸੀ ਜੋ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੋਚਣ ਦੇ ਲਈ ਮਜਬੂਰ ਕਰ ਰਿਹਾ ਸੀ। ਅਸੀਂ ਲੜਕੀ ਨੂੰ ਦਫਨ ਕਰ ਦਿੱਤਾ ਅਤੇ ਜਿੱਦਾਂ ਹੀ ਦਫਨ ਕੀਤਾ ਤਾਂ ਉਸਦੇ ਬਾਪ ਨੇ ਕਿਹਾ ਕਿ ਚਲੋ ਮੇਰੀ ਇਸ ਤੋਂ ਜਾਨ ਛੁੱਟ ਗਈ। ਉਸਨੇ ਆਪਣੀ ਬੇਟੀ ਦੇ ਲਈ ਕੋਈ ਦੁਆ ਅਰਦਾਸ ਵੀ ਨਹੀਂ ਕੀਤੀ। ਅਸੀਂ ਸਾਰੇ ਇੱਕ ਦੂਜੇ ਦੀ ਸ਼ਕਲ ਦੇਖ ਰਹੇ ਸੀ। ਲੜਕੀ ਨੂੰ ਦਫਨਾ ਕੇ ਸਾਰੇ ਵਾਪਸ ਆ ਗਏ। ਹਜੇ ਘਰ ਵਿੱਚ ਅੱਧਾ ਘੰਟਾ ਹੀ ਹੋਇਆ ਸੀ ਤੇ ਮੇਰਾ ਦਿਲ ਬੇਚੈਨ ਹੋਣ ਲੱਗਾ। ਅੱਜ ਉਸ ਲੜਕੀ ਨੂੰ ਦਫਨਾ ਕੇ ਮੈਨੂੰ ਮੇਰੀਆਂ ਬੇਟੀਆਂ ਦੀ ਯਾਦ ਆ ਰਹੀ। ਮੈਂ ਸੋਚਿਆ ਕਿ ਕਬਰਿਸਤਾਨ ਜਾਂਦਾ ਹਾਂ ਤੇ ਉੱਥੇ ਜਾ ਕੇ ਥੋੜ੍ਹੀ ਦੇਰ ਬੈਠ ਜਾਵਾਂਗਾ, ਕਿਉਂਕਿ ਜਿਸ ਜਗ੍ਹਾ ਤੇ ਉਸ ਲੜਕੀ ਨੂੰ ਦਫਨਾਇਆ ਗਿਆ ਸੀ, ਮੇਰੀਆਂ ਬੇਟੀਆਂ ਵੀ ਉੱਥੇ ਹੀ ਦਫਨ ਸੀ। ਮੈਂ ਸੋਚ ਰਿਹਾ ਸੀ ਕਿ ਸੁਮਨ ਨੇ ਆਪਣੀ ਜਾਨ ਕਿਉਂ ਲਈ ਹੋਵੇਗੀ। ਸ਼ਾਇਦ ਉਹ ਕਿਸੇ ਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ, ਆਪਣੇ ਹੋਣ ਵਾਲੇ ਪਤੀ ਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ, ਕਿਉਂਕਿ ਉਸ ਦੀ ਇੱਜ਼ਤ ਤਾਂ ਲੁੱਟ ਚੁੱਕੀ ਸੀ। ਸ਼ਾਇਦ ਉਸਨੇ ਇਹ ਸੋਚ ਲਿਆ ਹੋਵੇਗਾ ਕਿ ਜ਼ਮਾਨਾ ਤਾਂ ਹੁਣ ਉਸ ਨੂੰ ਕਦੇ ਵੀ ਹਮਦਰਦੀ ਦੀਆਂ ਨਜ਼ਰਾਂ ਦੇ ਨਾਲ ਨਹੀਂ ਵੇਖੇਗਾ। ਹਜੇ ਮੈਂ ਕਬਰਸਤਾਨ ਦੇ ਵਿੱਚ ਕਦਮ ਹੀ ਰੱਖਿਆ ਸੀ ਕਿ ਮੈਨੂੰ ਕਿਸੇ ਦੀ ਮੌਜੂਦਗੀ ਦਾ ਅਹਿਸਾਸ ਹੋਇਆ। ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਹੈ ਕਿ ਉਸ ਲੜਕੀ ਦੀ ਕਬਰ ਮੇਰੀ ਪਤਨੀ ਅਤੇ ਬੇਟੀਆਂ ਦੇ ਕੋਲ ਹੀ ਸੀ। ਇਸ ਤੋਂ ਪਹਿਲਾਂ ਮੈਂ ਉੱਥੇ ਪਹੁੰਚਦਾ, ਮੈਨੂੰ ਉਸ ਦੀ ਕਬਰ ਤੇ ਦੋ ਲੜਕੇ ਖੜੇ ਨਜ਼ਰ ਆਏ। ਮੈਂ ਸੋਚਿਆ ਕਿ ਸ਼ਾਇਦ ਉਸ ਲੜਕੀ ਦਾ ਬਾਪ ਹੈ ਅਤੇ ਉਸ ਦੇ ਨਾਲ ਕੋਈ ਹੋਰ ਆਦਮੀ ਹੈ, ਜੋ ਸਾਰਿਆਂ ਦੇ ਸਾਹਮਣੇ ਤਾਂ ਮਜ਼ਬੂਤ ਬਣਨ ਦੇ ਲਈ ਇਹ ਕਹਿ ਰਿਹਾ ਸੀ ਕਿ ਚੰਗਾ ਹੋਇਆ ਮੇਰੀ ਬਦਨਾਮੀ ਦਾ ਜ਼ਰੀਆ ਖਤਮ ਹੋਇਆ ਅਤੇ ਹੁਣ ਸ਼ਾਇਦ ਉਸ ਨੂੰ ਆਪਣੀ ਬੇਟੀ ਦੀ ਯਾਦ ਆਈ ਹੈ ਅਤੇ ਹੁਣ ਰਾਤ ਦੇ ਹਨੇਰੇ ਦੇ ਵਿੱਚ ਇੱਥੇ ਆ ਗਿਆ ਆ। ਇਸ ਕਰਕੇ ਮੈਂ ਥੋੜਾ ਪਿੱਛੇ ਹੀ ਰੁਕ ਗਿਆ ਤੇ ਆਪਣੇ ਕਦਮ ਵੀ ਹੌਲੀ ਕਰ ਲਏ। ਜਦੋਂ ਮੈਂ ਗੌਰ ਗੌਰ ਦੇ ਨਾਲ ਦੇਖਿਆ ਤਾਂ ਮਹਿਸੂਸ ਕੀਤਾ ਕਿ ਇਹ ਉਸ ਦਾ ਬਾਪ ਨਹੀਂ ਆ, ਕਿਉਂਕਿ ਉਸ ਦਾ ਬਾਪ ਤਾਂ ਮੋਟਾ ਸੀ ਅਤੇ ਇਹ ਦੋਨੋਂ ਤਾਂ ਦੁਬਲੇ ਪਤਲੇ ਅਤੇ ਛੋਟੇ ਕੱਦ ਦੇ ਲੱਗ ਰਹੇ ਸੀ, ਜਿੱਦਾਂ ਜਵਾਨ ਲੜਕੇ ਹੁੰਦੇ ਨੇ। ਅਤੇ ਉਸ ਲੜਕੀ ਦਾ ਤਾਂ ਕੋਈ ਭਰਾ ਹੀ ਨਹੀਂ, ਉਹ ਪੰਜ ਭੈਣਾਂ ਸੀ।
ਸ਼ਾਇਦ ਇਸ ਕਰਕੇ ਹੀ ਉਸਦਾ ਬਾਪ ਇਸ ਤਰ੍ਹਾਂ ਪੇਸ਼ ਆ ਰਿਹਾ ਸੀ। ਬੇਟੀਆਂ ਤੋਂ ਤੰਗ ਸੀ। ਬੇਟੀਆਂ ਦੀ ਵਜ੍ਹਾ ਦੇ ਨਾਲ ਹੀ ਉਸ ਨੂੰ ਗੱਲਾਂ ਸੁਣਨ ਨੂੰ ਮਿਲੀਆਂ ਸੀ। ਮੈਂ ਪਿੱਛੇ ਰੁਕ ਗਿਆ ਤੇ ਹੁਣ ਮੈਨੂੰ ਉਹਨਾਂ ਦੀ ਆਵਾਜ਼ ਆ ਰਹੀ ਸੀ। ਮੈਂ ਇਸ ਕਬਰਸਤਾਨ ਦੇ ਚੱਪੇ-ਚੱਪੇ ਤੋਂ ਵਾਕਿਫ ਸੀ। ਮੈਂ ਉਹਨਾਂ ਦੀ ਆਵਾਜ਼ਾਂ ਵੀ ਸੁਣ ਰਿਹਾ ਸੀ। ਇਹ ਵੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਕਿ ਉਹ ਤਾਂ ਉਸ ਲੜਕੀ ਦੀ ਕਬਰ ਨੂੰ ਪੁੱਟ ਰਹੇ ਸੀ, ਬਲਕਿ ਉਹ ਤਾਂ ਕਬਰ ਨੂੰ ਪੁੱਟ ਚੁੱਕੇ ਸੀ ਅਤੇ ਹੁਣ ਉਹ ਸ਼ਾਇਦ ਉਸ ਲੜਕੀ ਦੀ ਲਾਸ਼ ਨੂੰ ਬਾਹਰ ਕੱਢਣਾ ਚਾਹੁੰਦੇ ਸੀ। ਮੈਂ ਸੋਚਿਆ ਕਿ ਇਹ ਲੋਕ ਕੀ ਕਰ ਰਹੇ ਨੇ ਅਤੇ ਇਸ ਲੜਕੀ ਦੀ ਕਬਰ ਨੂੰ ਕਿਉਂ ਪੁੱਟ ਰਹੇ ਨੇ। ਉਸ ਨੂੰ ਤਾਂ ਅਸੀਂ ਹਜੇ ਇੱਕ ਘੰਟਾ ਪਹਿਲਾਂ ਹੀ ਦਫਨਾਇਆ ਸੀ। ਉਹ ਜਲਦੀ-ਜਲਦੀ ਇਹ ਕੰਮ ਕਰ ਰਹੇ ਸੀ। ਫਿਰ ਉਸ ਵਿੱਚੋਂ ਇੱਕ ਲੜਕੇ ਨੂੰ ਮੈਂ ਪਹਿਚਾਣ ਗਿਆ ਕਿ ਉਹੀ ਲੜਕਾ ਸੀ ਜੋ ਰਾਹ ਚੱਲਦੇ ਮੇਰੇ ਨਾਲ ਟਕਰਾਇਆ ਸੀ, ਜਿਸ ਨੂੰ ਦੇਖ ਕੇ ਇਹ ਪਤਾ ਲੱਗਦਾ ਸੀ ਕਿ ਕੋਈ ਬਹੁਤ ਹੀ ਬੁਰੀ ਨੀਅਤ ਅਤੇ ਬੁਰੇ ਕੰਮ ਕਰਨ ਵਾਲਾ ਲੜਕਾ ਆ। ਬਸ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਬਿਜਲੀ ਦੀ ਤਰ੍ਹਾਂ ਆ ਗਈ ਅਤੇ ਮੈਂ ਸਮਝ ਗਿਆ ਕਿ ਇਹ ਲੜਕੀ ਇਸ ਲੜਕੀ ਦੇ ਰਿਸ਼ਤੇਦਾਰ ਤਾਂ ਨਹੀਂ ਹੋ ਸਕਦੇ, ਮਾਮਲਾ ਕੋਈ ਹੋਰ ਹੀ ਸੀ ਅਤੇ ਹੁਣ ਮੈਨੂੰ ਸ਼ਾਇਦ ਮੁਹੱਲੇ ਵਾਲਿਆਂ ਨੂੰ ਬੁਲਾ ਲੈਣਾ ਚਾਹੀਦਾ। ਜਦੋਂ ਤੱਕ ਮੈਂ ਉਹਨਾਂ ਨੂੰ ਬੁਲਾਉਣ ਜਾਂਦਾ ਤਾਂ ਬਹੁਤ ਦੇਰ ਹੋ ਜਾਂਦੀ, ਕਿਉਂਕਿ ਰਾਤ ਦਾ ਵਕਤ ਸੀ ਅਤੇ ਸਰਦੀ ਦਾ ਮੌਸਮ ਸੀ। ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਸੋ ਚੁੱਕੇ ਸੀ ਅਤੇ ਇੰਨੀ ਸਰਦੀ ਦੇ ਵਿੱਚ ਕੌਣ ਬਾਹਰ ਆਉਂਦਾ, ਜਦ ਕਿ ਉਸ ਲੜਕੀ ਦਾ ਬਾਪ ਵੀ ਉਸ ਤੋਂ ਤੰਗ ਆ। ਹੌਲੀ-ਹੌਲੀ ਅੱਗੇ ਵਧਣ ਲੱਗਾ। ਮੈਂ ਕੋਲ ਹੀ ਪਿਆ ਇੱਕ ਵੱਡਾ ਸਾਰਾ ਲੱਕੜੀ ਦਾ ਡੰਡਾ ਚੁੱਕ ਲਿਆ, ਜੋ ਸ਼ਾਇਦ ਹੀ ਲੱਕੜੀ ਦੀ ਇੱਕ ਸਾਖ ਸੀ ਜੋ ਹੇਠਾਂ ਡਿੱਗ ਗਈ ਸੀ। ਮੇਰੇ ਅੰਦਰ ਬਹੁਤ ਸਾਰੀ ਤਾਕਤ ਆ ਗਈ। ਮੈਂ ਆਪਣੇ ਅੰਦਰ ਤਾਕਤ ਨੂੰ ਜਮ੍ਹਾਂ ਕਰ ਰਿਹਾ ਸੀ, ਕਿਉਂਕਿ ਉਹਨਾਂ ਦੋਨਾਂ ਦੇ ਇਰਾਦੇ ਕੀ ਸੀ ਉਹ ਮੈਂ ਚੰਗੀ ਤਰ੍ਹਾਂ ਜਾਣ ਗਿਆ ਸੀ। ਉਹਨਾਂ ਨੇ ਮਈਅਤ ਨੂੰ ਬਾਹਰ ਕੱਢ ਕੇ ਕਫਨ ਵੀ ਖੋਲ੍ਹਣ ਲੱਗ ਪਏ ਸੀ, ਪਰ ਮੈਂ ਉਸ ਵੇਲੇ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇੱਕ ਇੱਕ ਡੰਡਾ ਮੈਂ ਉਹਨਾਂ ਦੋਨਾਂ ਦੇ ਸਿਰ ਤੇ ਮਾਰਿਆ। ਇੱਕ ਲੜਕਾ ਤਾਂ ਉਹਨਾਂ ਦੇ ਵਿੱਚੋਂ ਬੇਹੋਸ਼ ਹੋ ਗਿਆ ਤੇ ਜਿਸ ਨੂੰ ਮੈਂ ਨਹੀਂ ਜਾਣਦਾ ਸੀ, ਮੈਂ ਉਸ ਨੂੰ ਫੜ ਲਿਆ ਅਤੇ ਉਸ ਨੂੰ ਮੁੱਕਿਆਂ ਦੇ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਰੌਲਾ ਸੁਣ ਕੇ ਉਸ ਕਬਰਸਤਾਨ ਦਾ ਚਪੜਾਸੀ ਵੀ ਆ ਗਿਆ, ਜੋ ਦੂਸਰੇ ਹਿੱਸੇ ਦੇ ਵਿੱਚ ਰਹਿੰਦਾ ਸੀ ਅਤੇ ਕੰਧ ਤੋਂ ਪਾਰ ਉਸਦਾ ਘਰ। ਇੰਨੀ ਦੂਰ ਤੋਂ ਉਹ ਦੇਖ ਨਹੀਂ ਸਕਦਾ ਸੀ ਕਿ ਇਹ ਕੀ ਹੋ ਰਿਹਾ ਆ। ਉਹ ਲੜਕਾ ਜ਼ਮੀਨ ਤੇ ਡਿੱਗ ਗਿਆ ਸੀ। ਮੈਂ ਜਲਦੀ-ਜਲਦੀ ਲਾਸ਼ ਤੇ ਕੱਪੜਾ ਕੀਤਾ, ਪਰ ਇਹ ਦੇਖ ਕੇ ਹੈਰਾਨ ਰਹਿ ਗਿਆ ਸੀ ਕਿ ਉਹ ਲੜਕੀ ਤਾਂ ਜਿੰਦਾ ਸੀ, ਕਿਉਂਕਿ ਉਹ ਸਾਹ ਲੈ ਰਹੀ ਸੀ, ਪਰ ਉਹ ਬਹੁਤ ਹੀ ਜ਼ਿਆਦਾ ਗਹਿਰੀ ਬੇਹੋਸ਼ੀ ਦੇ ਵਿੱਚ ਲੱਗ ਰਹੀ ਸੀ। ਤਾਂ ਚਪੜਾਸੀ ਉੱਥੇ ਆ ਗਿਆ। ਮੈਂ ਉਸ ਲੜਕੀ ਨੂੰ ਫੜ ਲਿਆ ਸੀ। ਮੈਂ ਕਿਹਾ ਕਿ ਇਸ ਨੂੰ ਜਾਣ ਨਹੀਂ ਦੇਣਾ ਅਤੇ ਜੋ ਇਹ ਬੇਹੋਸ਼ ਪਿਆ ਹੈ ਇਸ ਨੂੰ ਵੀ ਫੜ ਲਓ। ਇਹ ਲੜਕੀ ਜਿੰਦਾ ਆ, ਮੈਂ ਇਸ ਨੂੰ ਹਸਪੀਟਲ ਲੈ ਕੇ ਜਾ ਰਿਹਾ ਆ। ਉਹ ਚਪੜਾਸੀ ਨੇ ਮੈਨੂੰ ਕਿਹਾ, ਤੂੰ ਕੀ ਕਰ ਰਿਹਾ, ਲਾਸ਼ ਨੂੰ ਕਿੱਥੇ ਲੈ ਕੇ ਜਾ ਰਿਹਾ ਆ? ਮੈਂ ਜ਼ੋਰ ਦੇ ਨਾਲ ਚੀਕਿਆ ਤੇ ਮੈਂ ਕਿਹਾ ਕਿ ਇਹ ਲਾਸ਼ ਨਹੀਂ ਆ। ਉਸ ਨੂੰ ਗੋਦੀ ਦੇ ਵਿੱਚ ਚੁੱਕ ਲਿਆ। ਉਸ ਦਾ ਭਾਰ ਇੰਨਾ ਜ਼ਿਆਦਾ ਨਹੀਂ ਸੀ, ਹਸਪੀਟਲ ਵੀ ਕਰੀਬ ਹੀ ਸੀ। ਮੈਂ ਜਲਦੀ ਜਲਦੀ ਉਸ ਨੂੰ ਉੱਥੇ ਲੈ ਗਿਆ। ਲੜਕੀ ਵੀ ਹੈਰਾਨ।
ਡਾਕਟਰ ਵੀ ਹੈਰਾਨ ਰਹਿ ਗਏ ਸੀ, ਬਾਕੀ ਸਾਰੇ ਲੋਕ ਵੀ ਆ ਗਏ ਸੀ। ਸਾਰੇ ਮੈਨੂੰ ਗੁੱਸਾ ਕਰਨ ਲੱਗੇ ਕਿ ਮੈਂ ਲਾਸ਼ ਨੂੰ ਹਸਪੀਟਲ ਕਿਉਂ ਲਿਆਇਆ ਹਾਂ। ਮੈਂ ਡਾਕਟਰ ਨੂੰ ਕਿਹਾ ਕਿ ਇਸ ਨੂੰ ਚੈੱਕ ਕਰੋ, ਕਿਉਂਕਿ ਡਾਕਟਰ ਨੇ ਜਦੋਂ ਚੈੱਕਅਪ ਕੀਤਾ ਤਾਂ ਉਸ ਨੇ ਕਿਹਾ ਕਿ ਇਸ ਲੜਕੀ ਦੇ ਸਾਹ ਤਾਂ ਬਹੁਤ ਹੌਲੀ-ਹੌਲੀ ਚੱਲ ਰਹੇ ਨੇ, ਸਾਨੂੰ ਤੁਰੰਤ ਇਸ ਨੂੰ ਆਕਸੀਜਨ ਲਗਾਉਣੀ ਪਏਗੀ। ਮੈਂ ਕਿਹਾ ਜੋ ਵੀ ਕਰਨਾ ਹੈ ਬਸ ਜਲਦੀ-ਜਲਦੀ ਕਰੋ। ਉਹ ਜਲਦੀ-ਜਲਦੀ ਉਸ ਲੜਕੀ ਨੂੰ ਅੰਦਰ ਲੈ ਗਏ ਤੇ ਉਸ ਲੜਕੀ ਨੂੰ ਆਕਸੀਜਨ ਲਗਾਈ। ਇੱਕ ਡੇਢ ਘੰਟਾ ਤੱਕ ਤਾਂ ਕੁਝ ਵੀ ਸਮਝ ਨਹੀਂ ਆਇਆ ਕਿ ਉਹ ਲੜਕੀ ਬਚੇਗੀ ਜਾਂ ਨਹੀਂ। ਮੈਂ ਬਹੁਤ ਹੈਰਾਨ ਸੀ ਕਿ ਇਹ ਲੜਕੀ ਜਿੰਦਾ ਸੀ ਅਤੇ ਇਸ ਨੂੰ ਦਫਨਾ ਦਿੱਤਾ ਗਿਆ ਸੀ। ਇਹ ਸਾਰਾ ਕੁਝ ਉਸ ਦੇ ਬਾਪ ਦੀ ਵਜ੍ਹਾ ਦੇ ਨਾਲ ਹੀ ਹੋਇਆ ਸੀ। ਉਸ ਨੇ ਜੋ ਜਲਦੀ-ਜਲਦੀ ਮਚਾ ਰੱਖੀ ਸੀ। ਥੋੜ੍ਹੀ ਦੇਰ ਦੇ ਬਾਅਦ ਡਾਕਟਰਾਂ ਨੇ ਕਿਹਾ ਕਿ ਹਜੇ ਉਸ ਦੇ ਸਾਹ ਤਾਂ ਚੱਲ ਰਹੇ ਨੇ, ਪਰ ਅਗਲੇ ਚੌਵੀ ਘੰਟੇ ਬਹੁਤ ਜ਼ਿਆਦਾ ਅਹਿਮ ਨੇ। ਮੈਂ ਕਿਹਾ ਕਿ ਇਹ ਕੀ ਮਾਮਲਾ ਹੋਇਆ ਸੀ? ਡਾਕਟਰ ਨੇ ਕਿਹਾ ਕਿ ਇਸ ਲੜਕੀ ਨੇ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਨੀਂਦ ਦੀਆਂ ਗੋਲੀਆਂ ਖਾ ਲਈਆਂ ਸੀ, ਪਰ ਉਹ ਮਰੀ ਨਹੀਂ ਸੀ। ਉਹ ਇੱਦਾਂ ਦੀ ਹਾਲਤ ਦੇ ਵਿੱਚ ਸੀ ਜਿੱਦਾਂ ਜਿਹਦੇ ਵਿੱਚ ਇਨਸਾਨ ਦੇ ਦਿਲ ਦੀ ਧੜਕਣ ਅਤੇ ਸਾਹ ਲੈਣ ਦੀ ਰਫ਼ਤਾਰ ਇੰਨੀ ਜ਼ਿਆਦਾ ਘੱਟ ਹੋ ਜਾਂਦੀ ਹੈ, ਇੱਦਾਂ ਲੱਗਦਾ ਹੈ ਕਿ ਉਹ ਇਨਸਾਨ ਮਰ ਗਿਆ ਆ ਅਤੇ ਫਿਰ ਦੋ ਜਾਂ ਤਿੰਨ ਦਿਨਾਂ ਬਾਅਦ ਉਹ ਹੋਸ਼ ਆਉਂਦੀ ਹੈ ਉਸਨੂੰ। ਇਸੇ ਤਰ੍ਹਾਂ ਦੇ ਮਰੀਜ਼ ਨੂੰ ਦੇਖ ਕੇ ਸਿਰਫ ਡਾਕਟਰ ਹੀ ਅੰਦਾਜ਼ਾ ਲਗਾ ਸਕਦੇ ਨੇ ਕਿ ਉਹ ਜਿੰਦਾ ਆ ਜਾਂ ਉਸ ਦੇ ਘਰ ਵਾਲੇ ਇਸ ਗੱਲ ਤੋਂ ਬੇਖਬਰ ਸੀ। ਉਹ ਡਾਕਟਰ ਨੇ ਕਿਹਾ ਕਿ ਹੁਣ ਤੁਸੀਂ ਇੰਤਜ਼ਾਰ ਕਰੋ, ਅਗਲੇ ਚੌਵੀ ਘੰਟਿਆਂ ਤੋਂ ਬਾਅਦ ਦੱਸਾਂਗੇ ਕਿ ਕੀ ਹੁੰਦਾ। ਡਾਕਟਰ ਨੇ ਦੱਸਿਆ ਕਿ ਸੁਮਨ ਜਿੰਦਾ ਆ। ਸ਼ਾਇਦ ਉਸ ਲੜਕੀ ਨੇ ਜੀਣ ਦੀ ਉਮੀਦ ਛੱਡ ਦਿੱਤੀ ਸੀ। ਉਸ ਲੜਕੀ ਦੇ ਸਰੀਰ ਦੇ ਵਿੱਚੋਂ ਜਾਨ ਨਹੀਂ ਨਿਕਲੀ, ਪਰ ਉਮੀਦ ਖਤਮ ਹੋ ਚੁੱਕੀ ਸੀ, ਇਸ ਕਰਕੇ ਇਹ ਸਾਰਾ ਕੁਝ ਹੋਇਆ। ਇਨਸਾਨ ਦਾ ਦਿਮਾਗ ਬਹੁਤ ਹੀ ਪੇਚੀਦਾ ਹੁੰਦਾ ਹੈ, ਦੁੱਖ ਅਤੇ ਸੁੱਖ ਤੋਂ ਹੀ ਚੱਲਦਾ ਹੈ। ਖੁਸ਼ੀ ਨਾਲ ਹੀ ਤਾਂ ਜਿੰਦਾ ਆ, ਪਰ ਗਮ ਦੇ ਨਾਲ ਮਰ ਜਾਂਦਾ ਆ। ਡਾਕਟਰ ਨੇ ਇਹ ਕਿਹਾ ਕਿ ਇਸ ਦੇ ਮਾਂ-ਬਾਪ ਨੂੰ ਦੱਸ ਦਿਓ। ਮੈਂ ਕਿਹਾ ਕਿ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਦੱਸਣਾ ਚਾਹੁੰਦਾ, ਪਰ ਇਹ ਗੱਲ ਮੁਹੱਲੇ ਦੇ ਵਿੱਚ ਫੈਲ ਜ਼ਰੂਰ ਸਕਦੀ ਹੈ। ਪਰ ਇਸ ਗੱਲ ਦੇ ਬਾਰੇ ਸਿਰਫ ਕਬਰਸਤਾਨ ਦੇ ਚਪੜਾਸੀ ਨੂੰ ਹੀ ਪਤਾ ਸੀ। ਜਾਂ ਫਿਰ ਸਾਡੀ ਗਲੀ ਦੇ ਕੁਝ ਲੋਕ ਆਏ ਸੀ, ਉਹ ਵੀ ਸਾਰਾ ਦੇਖ ਕੇ ਮੇਰੇ ਨਾਲ ਹੋ ਗਏ ਸੀ ਅਤੇ ਉਹਨਾਂ ਦੋਨਾਂ ਅਵਾਰਾ ਲੜਕਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ। ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿ ਦਿੱਤਾ ਸੀ ਕਿ ਇਹਨਾਂ ਦੇ ਘਰ ਵਾਲਿਆਂ ਦੇ ਨਾਲ ਗੱਲ ਨਾ ਕਰਨ। ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਗੱਲ ਕਰਨਾ ਤਾਂ ਦੂਰ ਦੀ ਗੱਲ ਹੈ, ਪਹਿਲਾਂ ਤਾਂ ਅਸੀਂ ਇਹਨਾਂ ਦੀ ਚੰਗੀ ਤਰ੍ਹਾਂ ਖਾਤਿਰਦਾਰੀ ਕਰਾਂਗੇ। ਇਹਨਾਂ ਦੀ ਇੰਨੀ ਜੁਰਤ ਕਿ ਕਬਰਾਂ ਦੇ ਵਿੱਚੋਂ ਕੁੜੀਆਂ ਨੂੰ ਕੱਢ ਕੇ ਉਹਨਾਂ ਦੇ ਨਾਲ ਜ਼ਬਰਦਸਤੀ ਕਰਨਾ ਚਾਹੁੰਦੇ ਨੇ। ਬਾਅਦ ਵਿੱਚ ਉਹ ਪਤਾ ਲੱਗਿਆ ਕਿ ਇਹ ਇਸ ਲੜਕੀ ਦੇ ਨਾਲ ਪਹਿਲਾਂ ਵੀ ਇਹਨਾਂ ਲੜਕਿਆਂ ਨੇ ਹੀ ਜ਼ਬਰਦਸਤੀ ਕੀਤੀ ਸੀ ਅਤੇ ਹੁਣ ਦੁਬਾਰਾ ਤੋਂ ਇਹ ਸਾਰਾ ਕੁਝ ਕਰਨ ਦੇ ਲਈ ਆਏ ਸੀ। ਸੁਮਨ ਨੂੰ ਅੜਤਾਲੀ ਘੰਟਿਆਂ ਦੇ ਬਾਅਦ ਹੋਸ਼ ਆਇਆ ਸੀ। ਮੈਨੂੰ ਦੇਖ ਕੇ ਉਹ ਪਹਿਚਾਣ ਗਈ ਕਿ ਮੈਂ ਕੌਣ ਹਾਂ। ਨਰਸਾਂ ਤੇ ਡਾਕਟਰ ਨੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ। ਉਹ ਵਿਚਾਰੀ ਹੁਣ ਕੀ ਬੋਲਦੀ, ਉਹ ਤਾਂ ਅਜੀਬ ਜਿਹੀ ਹਾਲਤ ਦੇ ਵਿੱਚ ਸੀ। ਉਸ ਨੂੰ ਪੁੱਛਿਆ ਕਿ ਉਹ ਫਿਰ ਤੋਂ ਆਪਣੇ ਮਾਂ-ਬਾਪ ਦੇ ਕੋਲ ਜਾਣਾ ਚਾਹੁੰਦੀ ਆ। ਉਦੋਂ ਉਸਨੇ ਇਨਕਾਰ ਕਰ ਦਿੱਤਾ। ਫਿਰ ਅਸੀਂ ਉਸ ਨੂੰ ਸਮਝਾਇਆ ਕਿ ਤੇਰੇ ਘਰ ਵਿੱਚ ਤੇਰੀ ਮਾਂ ਹੋਵੇਗੀ, ਭੈਣਾਂ ਹੋਣਗੀਆਂ, ਉਹ ਤੇਰੇ ਵਾਸਤੇ ਤੜਫ ਰਹੀਆਂ ਹੋਣਗੀਆਂ, ਪਰ ਉਸਨੇ ਫਿਰ ਵੀ ਇਨਕਾਰ ਕਰ ਦਿੱਤਾ। ਪਰ ਇਹ ਗੱਲ ਲੁਕਣ ਵਾਲੀ ਨਹੀਂ ਸੀ। ਉਹਦੇ ਘਰ ਵਾਲਿਆਂ ਨੂੰ ਵੀ ਸਾਰਾ ਕੁਝ ਪਤਾ ਲੱਗ ਗਿਆ। ਉਹ ਵੀ ਹਸਪੀਟਲ ਆ ਗਏ। ਸੁਮਨ ਦੀ ਮਾਂ ਉਸ ਨੂੰ ਲਿਪਟ ਕੇ ਏਦਾਂ ਰੋਈ ਕਿ ਉਸ ਨੂੰ ਦੇਖ ਕੇ ਸਾਡੀਆਂ ਅੱਖਾਂ ਦੇ ਵਿੱਚ ਵੀ ਅੱਥਰੂ ਆ ਗਏ। ਉਸਨੇ ਕਿਹਾ ਕਿ ਇਹ ਮੇਰੀ ਵੱਡੀ ਬੇਟੀ ਆ, ਮੇਰੀ ਉਹ ਪਹਿਲੀ ਔਲਾਦ ਆ, ਮੈਂ ਇਸ ਦੇ ਬਿਨਾਂ ਕਿੱਦਾਂ ਰਹਿ ਸਕਦੀ ਹਾਂ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਉਹ ਕਦੇ ਵੀ ਉਸ ਨੂੰ ਮਾਫ ਨਹੀਂ ਕਰੇਗੀ। ਉਸ ਦਾ ਸਿਰ ਵੀ ਝੁਕ ਗਿਆ। ਸਾਰਿਆਂ ਨੇ ਉਸ ਨੂੰ ਸਮਝਾਇਆ ਕਿ ਤੇਰੀ ਬੇਟੀ ਨੇ ਖੁਦ ਕਿਸੇ ਨਾਲ ਬੁਰਾ ਕੰਮ ਨਹੀਂ ਕੀਤਾ, ਬਲਕਿ ਸੁਮਨ ਦੇ ਨਾਲ ਤਾਂ ਜ਼ਬਰਦਸਤੀ ਹੋਈ ਸੀ ਕਿ ਬਹੁਤ ਵੱਡਾ ਜ਼ੁਲਮ ਹੋਇਆ ਸੀ। ਜਿਸ ਨੇ ਇਹ ਜ਼ੁਲਮ ਕੀਤਾ ਹੈ, ਉਹ ਵੀ ਫੜਿਆ ਗਿਆ ਹੈ। ਹੁਣ ਸੁਮਨ ਦਾ ਬਾਪ ਬਹੁਤ ਜ਼ਿਆਦਾ ਸ਼ਰਮਿੰਦਾ ਸੀ, ਉਹ ਵੀ ਰੋਣ ਲੱਗ ਪਿਆ। ਉਸਨੇ ਬੇਟੀ ਦੇ ਵੱਲ ਹੱਥ ਵਧਾਇਆ ਤਾਂ ਉਸਦੀ ਬੇਟੀ ਉਸ ਤੋਂ ਡਰ ਕੇ ਪਿੱਛੇ ਹਟ ਗਈ ਸੀ। ਇਹ ਮੰਜ਼ਰ ਦੇਖ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ ਅਤੇ ਉਸ ਰੱਬ ਤੋਂ ਮਾਫੀ ਮੰਗਣ ਲੱਗਾ। ਪੁਲਿਸ ਵਾਲਿਆਂ ਨੇ ਕਿਹਾ ਕਿ ਹੁਣ ਇਸ ਲੜਕੀ ਦਾ ਕੀ ਹੋਵੇਗਾ, ਇਹ ਤਾਂ ਵਿਚਾਰੀ ਹਰ ਪਾਸਿਓਂ ਬਦਨਾਮ ਹੋ ਗਈ ਹੈ। ਮੈਂ ਕਿਹਾ ਕਿ ਇਸ ਦੀ ਜ਼ਿੰਦਗੀ ਬਚ ਗਈ ਆ, ਇਹ ਬਹੁਤ ਵੱਡੀ ਗੱਲ ਆ। ਪਤਾ ਲੱਗਿਆ ਕਿ ਮੁਹੱਲੇ ਦੇ ਹੀ ਇੱਕ ਲੜਕੇ ਨੇ ਉਸ ਦੇ ਨਾਲ ਵਿਆਹ ਕਰਨ ਦੀ ਗੱਲ ਕੀਤੀ ਸੀ। ਮੈਂ ਉਸ ਲੜਕੇ ਨੂੰ ਜਾਣਦਾ ਸੀ। ਉਸ ਦਾ ਬਾਪ ਇਸ ਦੁਨੀਆ ਦੇ ਵਿੱਚ ਨਹੀਂ ਸੀ ਅਤੇ ਉਹ ਆਪਣੀ ਮਾਂ ਦੇ ਨਾਲ ਰਹਿੰਦਾ ਸੀ, ਪਰ ਮਿਹਨਤ ਮਜ਼ਦੂਰੀ ਕਰਦਾ ਸੀ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸਾਰੇ ਮੁਹੱਲੇ ਵਾਲੇ ਰਲ ਕੇ ਸੁਮਨ ਦਾ ਵਿਆਹ ਉਸ ਲੜਕੇ ਦੇ ਨਾਲ ਕਰ ਦੇਵਾਂਗੇ ਅਤੇ ਬਹੁਤ ਹੀ ਧੂਮ-ਧਾਮ ਦੇ ਨਾਲ ਕਰ ਨਾਲ ਕਰਾਂਗੇ। ਫਿਰ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਉਸ ਪੁਲਿਸ ਵਾਲੇ ਨੇ ਵੀ, ਜੋ ਸਾਡੇ ਹੀ ਮੁਹੱਲੇ ਦਾ ਸੀ, ਉਸ ਲੜਕੇ ਦੀ ਨੌਕਰੀ ਦਾ ਇੰਤਜ਼ਾਮ ਕਰ ਦਿੱਤਾ ਸੀ। ਅੱਜ ਸੁਮਨ ਦਾ ਵਿਆਹ ਹੋ ਚੁੱਕਿਆ ਹੈ ਅਤੇ ਉਹ ਬਹੁਤ ਜ਼ਿਆਦਾ ਖੁਸ਼ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਉਹ ਮੇਰੀ ਬੇਟੀ ਹੈ। ਉਸ ਦਾ ਪਤੀ ਮੈਨੂੰ ਜ਼ਬਰਦਸਤੀ ਆਪਣੇ ਘਰ ਲੈ ਜਾਂਦਾ ਹੈ। ਸੁਮਨ ਬੇਟੀ ਨੂੰ ਮਿਲ ਲੈਂਦਾ ਹਾਂ, ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਜਿੱਦਾਂ ਉਹ ਮੇਰੀ ਬੇਟੀ ਹੈ। ਮੈਂ ਉਸਦਾ ਵਿਆਹ ਕੀਤਾ ਸੀ। ਮੇਰੀਆਂ ਆਪਣੀਆਂ ਦੋਨੋਂ ਬੇਟੀਆਂ ਤਾਂ ਇਸ ਦੁਨੀਆ ਤੋਂ ਜਾ ਚੁੱਕੀਆਂ ਸੀ, ਪਰ ਸੁਮਨ ਦੀ ਵਜ੍ਹਾ ਦੇ ਨਾਲ ਮੈਂ ਫਿਰ ਤੋਂ ਜੀ ਉੱਠਿਆ ਸੀ। ਅੱਜ ਸੁਮਨ ਨੂੰ ਦੇਖ ਕੇ ਖੁਸ਼ ਖੁਸ਼ ਦੇਖ ਕੇ ਮੈਨੂੰ ਬਹੁਤ ਸਕੂਨ ਮਿਲਦਾ ਹੈ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।